ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਜਿਵੇਂ ਤੁਸੀਂ ਦੇਖ ਰਹੇ ਹੋ, ਮੇਰੇ ਕੋਲੇ ਹੈ ਇੱਕ ਕੌਲੀ ਚਨੇ ਦੀ, Black Chana ਦੀ। ਹਾਂਜੀ, ਅੱਜ ਆਪਾਂ ਬਣਾਵਾਂਗੇ Black Chana. ਇਹ Black Chana ਬਣਾਉਣ ਦੇ ਵਾਸਤੇ ਪਹਿਲਾਂ ਆਪਾਂ ਨੂੰ ਇਹ ਹੈ ਜਿਹੜੇ ਪਾਣੀ ਦੇ ਵਿੱਚ ਡਿਪ ਕਰਕੇ ਸਾਰੀ ਰਾਤ ਓਵਰਨਾਈਟ ਆਪਾਂ ਇਹਨੂੰ ਭਿਉਂ ਕੇ ਰੱਖਾਂਗੇ। ਉਹਦੇ ਵਾਸਤੇ ਆਪਾਂ ਇੱਕ ਵੱਡੇ ਡੋਂਗੇ ਦੇ ਵਿੱਚ ਲੈ ਲਏ ਹੈ 2-3 ਗਲਾਸ ਪਾਣੀ ਦੇ। 2-3 ਗਲਾਸ ਪਾਣੀ ਦੇ ਪਾ ਕੇ ਫਿਰ ਆਪਾਂ ਪਾ ਦੇਣੇ ਵਿੱਚ Black Chana. ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ 1 ਚਮਚ ਨਮਕ। ਹੁਣ ਆਪਾਂ ਨਮਕ ਪਾ ਕੇ ਇਹਨੂੰ ਸਾਰਾ ਇਹਦੇ ਵਿੱਚ ਚਨਿਆਂ ਦੇ ਵਿੱਚ ਇੱਕ ਤਰ੍ਹਾਂ ਮਿਕਸ ਕਰ ਦੇਣਾ ਹੈਗਾ, ਤਾਂ ਕਿ ਇਹ ਹਰੇਕ ਚਨੇ ਦੇ ਵਿੱਚ ਚੰਗੀ ਤਰ੍ਹਾਂ ਘੁਲ ਜੇ। ਇਸ ਤੋਂ ਬਾਅਦ ਆਪਾਂ ਪੂਰੀ ਰਾਤ ਇਹਨਾਂ ਨੂੰ ਭਿੱਜਣ ਦੇ ਲਈ ਭਿਉਂ ਕੇ ਆਪਾਂ ਛੱਡ ਦੇਣੇ ਹੈਗੇ ਤੇ ਕਵਰ ਕਰਕੇ ਆਪਾਂ ਇਹਨੂੰ ਡੋਂਗੇ ਨੂੰ ਰੱਖ ਦੇਣਾ ਹੈਗਾ। ਮਾਰਨਿੰਗ ਦੇ ਵਿੱਚ ਜਦੋਂ ਆਪਾਂ ਇਹਨੂੰ ਢੱਕਣ ਨੂੰ ਚੱਕ ਕੇ ਦੇਖਾਂਗੇ ਤਾਂ ਆਪਣੇ ਜਿਹੜੇ ਚਨੇ ਉਹ ਐ ਇੱਕਦਮ ਵਧੀਆ ਸੌਫਟ ਸੌਫਟ ਹੋਏ ਪਏ ਹੋਣਗੇ। ਇਹ ਦੇਖੋ ਜੀ, ਅੱਗੇ ਨਾਲੋਂ ਕਿੰਨੇ ਜ਼ਿਆਦਾ ਆਪਣੇ ਚਨੇ ਆ ਜਿਹੜੇ ਸੌਫਟ ਹੋ ਚੁੱਕੇ ਨੇ। ਇਹਨਾਂ ਚਨੇ ਨੂੰ ਬਣਾਉਣ ਵਾਸਤੇ ਆਪਾਂ ਲਿਆ ਹੈਗਾ ਇੱਥੇ 5-6 ਵੱਡੇ ਵੱਡੇ ਪਿਆਜ਼ ਲਏ ਨੇ ਤੇ ਬਾਕੀ ਆਪਾਂ 2-3 ਹਰੀਆਂ ਮਿਰਚਾਂ ਤੇ ਇੱਕ ਲਾਲ ਮਿਰਚ, 2 ਟਮਾਟਰ ਲਏ ਆ, ਜ਼ਿਆਦਾ ਵੱਡੇ ਨਹੀਂ ਟਮਾਟਰ ਲਏ। ਬਾਕੀ ਆਪਾਂ ਇੱਕ ਲਸਣ ਦੀ ਗੰਢੀ ਹੈ ਜਿਹੜੀ ਛਿੱਲ ਕੇ ਰੱਖੀ ਹੋਈ ਹੈਗੀ। ਤੇ ਇਹ ਸਾਰਾ ਕੁਝ ਆਪਾਂ ਜੱਗ ਦੇ ਵਿੱਚ ਪਾਵਾਂਗੇ, ਪਾ ਕੇ ਗ੍ਰਾਈਂਡ ਕਰਕੇ ਫਿਰ ਆਪਾਂ ਕਰਾਂਗੇ ਮਸਾਲਾ ਬਣਾਉਣ ਦੀ ਤਿਆਰੀ। ਲਓ ਜੀ, ਹੁਣ ਆਪਾਂ ਜੱਗ ਦੇ ਵਿੱਚ ਲਿਆ ਪਾ ਤੇ ਇਹਨੂੰ ਆਪਾਂ ਕਰ ਲੈਣਾ ਗ੍ਰਾਈਂਡ ਚੰਗੀ ਤਰ੍ਹਾਂ। ਪਿਆਜ਼ ਪਾਉਣ ਤੋਂ ਬਾਅਦ ਆਪਾਂ ਨਾਲ ਹੀ ਜਿਹੜੇ ਟਮਾਟਰ, ਲਸਣ ਤੇ ਜਿਹੜੀਆਂ ਹਰੀਆਂ ਮਿਰਚਾਂ ਆਪਾਂ ਰੱਖੀਆਂ ਵੀਆਂ ਨੇ 2-3, ਉਹ ਵੀ ਆਪਾਂ ਇਸ ਜੱਗ ਦੇ ਵਿੱਚ ਨਾਲ ਹੀ ਪਾ ਦੇਣੀਆਂ ਹੈਗੀਆਂ, ਤਾਂ ਕਿ ਜਿਹੜਾ ਆਪਣਾ ਮਸਾਲਾ ਸਾਰਾ ਇੱਕੋ ਜਿੱਕਾ ਇੱਕਦਮ ਭੁੰਨਣ ਦੇ ਲਈ ਤਿਆਰ ਹੋ ਜੇ, ਗ੍ਰਾਈਂਡ ਹੋ ਜੇ। ਤੇ ਆਪਾਂ ਇੱਥੇ ਦੇਖਿਆ ਉਹ ਸਾਰਾ ਗ੍ਰਾਈਂਡ ਕਰ ਲਿਆ ਹੈਗਾ। ਹੁਣ ਆਪਾਂ ਲਿਆ ਕੁੱਕਰ ਦੇ ਵਿੱਚ ਤੇਲ, ਇੱਕ ਕੜਛੀ ਦੇ ਕਰੀਬ ਕਰੀਬ ਆਪਾਂ ਸਰ੍ਹੋਂ ਦਾ ਤੇਲ, ਮਸਟਰਡ ਆਇਲ ਲੈ ਲਿਆ ਹੈਗਾ। ਤੇ ਬਾਕੀ ਤੁਸੀਂ ਇੱਥੇ ਰਿਫਾਈਂਡ ਜਾਂ ਘੀ ਜਿਹੜਾ ਤੁਸੀਂ ਕੁਛ ਮਰਜ਼ੀ ਲੈ ਸਕਦੇ ਹੋ। ਮਸਾਲਾ ਭੁੰਨਣ ਲਈ ਆਪਾਂ ਤੇਲ ਚੰਗੀ ਤਰ੍ਹਾਂ ਗਰਮ ਕਰ ਲਿਆ ਸੀ, ਵਿੱਚ ਤੇਜ਼ ਪੱਤਾ, ਲਾਲ ਮਿਰਚ ਤੇ ਜੀਰਾ ਭੁੰਨ ਕੇ ਉਸ ਤੋਂ ਬਾਅਦ ਤੁਸੀਂ ਦੇਖ ਰਹੇ ਹੋ ਆਪਾਂ ਮਸਾਲਾ ਪਾਇਆ। ਮਸਾਲਾ ਆਪਣਾ ਭੁੱਜਣਾ ਸ਼ੁਰੂ ਹੋ ਚੁੱਕਿਆ ਹੈਗਾ। ਹੁਣ ਆਪਾਂ ਪਾਇਆ ਨਮਕ, ਮਿਰਚ, ਹਲਦੀ। ਇਹਨਾਂ ਨੂੰ ਹੁਣ ਆਪਾਂ ਪਾ ਕੇ ਚੰਗੀ ਤਰ੍ਹਾਂ ਕਰ ਦੇਣਾ ਮਿਕਸ। ਤੇ ਜਿਹੜਾ ਇਹ ਮਸਾਲਾ ਆਪਾਂ ਭੁੰਨਾਂਗੇ, ਆਪਾਂ ਥੋੜ੍ਹੀ ਜਿਹੀ ਘੱਟ ਗੈਸ 'ਤੇ ਭੁੰਨਾਂਗੇ ਤਾਂ ਕਿ ਇਹਦਾ ਜਿਹੜਾ ਟੈਕਸਚਰ ਹੈ ਜਿਹੜਾ ਬਣਿਆ ਰਹੇ। ਤੇ ਇਹ ਦੇਖੋ, ਹੁਣ ਆਪਾਂ ਮਸਾਲਾ ਜਿਹੜਾ ਹੌਲੀ ਹੌਲੀ ਤੇਲ ਜਿਹੜਾ ਛੱਡਣਾ ਸ਼ੁਰੂ ਕਰਦਾ ਜਾਂਦਾ ਹੈਗਾ, ਭੁੱਜਣ ਦੇ ਲਈ ਤਿਆਰ ਹੈਗਾ।
ਇਸੇ ਤਰ੍ਹਾਂ ਆਪਾਂ ਮਸਾਲਾ ਭੁੰਨਦੇ ਜਾਵਾਂਗੇ ਤੇ ਕੁਛ ਕਾਫੀ ਹੱਦ ਤੱਕ ਆਪਣਾ ਮਸਾਲਾ ਜਿਹੜਾ ਭੁੱਜ ਚੁੱਕਿਆ ਹੈਗਾ। ਬਾਕੀ ਇਹਨੂੰ ਆਪਾਂ ਹੋਰ 2-4 ਮਿੰਟ ਭੁੰਨਾਂਗੇ। ਹਾਂਜੀ, ਹੁਣ ਆਪਣਾ ਮਸਾਲਾ ਜਿਹੜਾ ਚੰਗੀ ਤਰ੍ਹਾਂ ਭੁੱਜ ਚੁੱਕਿਆ ਤੇ ਹੁਣ ਆਪਾਂ ਜਿਹੜੇ ਬਲੈਕ ਚਨੇ ਹੈ ਤੇ ਪਾਣੀ ਹੈ, ਇਹਦੇ ਵਿੱਚ ਆਪਾਂ ਮਿਕਸ ਕਰਾਂਗੇ। ਚੰਗੀ ਤਰ੍ਹਾਂ ਮਿਕਸ ਪਾ ਕੇ, ਮਿਕਸ ਕਰਕੇ ਫਿਰ ਆਪਾਂ ਇਹਨੂੰ ਦੇਖਾਂਗੇ ਆਪਾਂ ਇਹਦਾ ਕਲਰ ਕਿਹੋ ਜਿਹਾ ਆਇਆ ਹੈਗਾ। ਤੇ ਹੁਣ ਆਪਾਂ ਇਹਨੂੰ ਜਿਹੜੇ ਮਸਾਲੇ ਦੇ ਵਿੱਚ ਚਨੇ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਗਰਮ ਪਾਣੀ ਪਾਵਾਂਗੇ ਤਾਂ ਕਿ ਇਹਦਾ ਪ੍ਰੋਸੈਸ ਆ ਜਿਹੜਾ ਬਣਿਆ ਰਵੇ ਸਬਜ਼ੀ ਦਾ। ਪਾਣੀ ਪਾਉਣ ਤੋਂ ਬਾਅਦ ਆਪਾਂ ਕੁੱਕਰ ਦਾ ਢੱਕਣ ਦਿੱਤਾ ਲਾ ਤੇ ਉਸ ਤੋਂ ਬਾਅਦ ਆਪਾਂ ਇਹਦੀਆਂ ਘੱਟੋ ਘੱਟ ਅੱਧਾ ਘੰਟਾ ਆਪਾਂ ਪੂਰਾ ਇਸ ਨੂੰ ਸਬਜ਼ੀ ਨੂੰ ਹੈ ਜਿਹੜਾ ਬਣਾਵਾਂਗੇ। ਜਿੰਨੀ ਦੇਰ ਚੰਗੀ ਤਰ੍ਹਾਂ ਸਬਜ਼ੀ ਆਪਦਾ ਕਲਰ ਨਹੀਂ ਦੇ ਦਿੰਦੀ ਤੇ ਆ ਜਿਹੜੇ ਚਨੇ ਆ ਇਹਦੇ ਵਿੱਚ ਚੰਗੀ ਤਰ੍ਹਾਂ ਸੋਫਟ ਨਹੀਂ ਹੋ ਜਾਂਦੇ। ਲਓ ਜੀ, ਅੱਧੇ ਘੰਟੇ ਬਾਅਦ ਆਪਾਂ ਦੇਖੋ ਕੁੱਕਰ ਦਾ ਢੱਕਣ ਚੱਕ ਕੇ ਦੇਖਿਆ ਤਾਂ ਆਪਣੀ ਸਬਜ਼ੀ ਹੈ ਜਿਹੜੀ ਬਣ ਕੇ ਬਿਲਕੁਲ ਤਿਆਰ ਹੋ ਚੁੱਕੀ ਸੀ। ਦੇਖੋ ਕਿੰਨੀ ਸੋਹਣੀ ਇਹਦੀ ਗ੍ਰੇਵੀ ਬਣੀ ਹੈਗੀ ਐ, ਨਾ ਜ਼ਿਆਦਾ ਪਤਲੀ ਹੈ ਨਾ ਜ਼ਿਆਦਾ ਗਾੜ੍ਹੀ ਹੈਗੀ, ਇੱਕਦਮ ਫਸਟ ਕਲਾਸ ਵਧੀਆ ਤਿਆਰ ਹੋਈ ਹੈ ਆਪਣੀ ਸਬਜ਼ੀ। ਹੁਣ ਆਪਾਂ ਇਹਦੇ ਤੇ ਮਸਾਲਾ ਪਾਇਆ ਘਰ ਦਾ ਬਣਿਆ ਵਿਆ, ਇਹਦੇ ਨਾਲ ਵੀ ਇਹਦੇ ਵਿੱਚ ਟੇਸਟ ਹੋਰ ਵੀ ਵਧੀਆ ਬਣ ਜਾਂਦਾ ਤੇ ਸਬਜ਼ੀ ਦੇ ਵਿੱਚ ਖੁਸ਼ਬੂ ਵੀ ਬਹੁਤ ਜ਼ਿਆਦਾ ਵਧੀਆ ਆਉਣ ਲੱਗ ਜਾਂਦੀ ਹੈ। ਇਹਦੇ ਨਾਲ ਹੋਰ ਵੀ ਵਧੀਆ ਐ ਵਧੀਆ ਵਧੀਆ ਲੱਗਣ ਲੱਗ ਜਾਂਦੀ ਹੈ ਸਾਰੀ ਸਬਜ਼ੀ ਤੇ ਨਾਲ ਦੀ ਨਾਲ ਕਲਰ ਵੀ ਚੇਂਜ ਹੋ ਜਾਂਦਾ ਹੈਗਾ। ਤੇ ਹੁਣ ਆਪਾਂ ਪਾਵਾਂਗੇ ਕਸੂਰੀ ਮੇਥੀ, ਇਹ ਵੀ ਆਪਾਂ ਨਾਲ ਦੀ ਨਾਲ ਹੀ ਪਾ ਦੇਣੀ। ਜਿਵੇਂ ਜਿਵੇਂ ਆਪਾਂ ਮਸਾਲਾ ਮੇਥੀ ਪਾਉਂਦੇ ਜਾਂਦੇ ਹਾਂ, ਸਬਜ਼ੀ ਵਧੀਆ ਵਧੀਆ ਬਣਦੀ ਜਾਂਦੀ ਹੈ ਤੇ ਆਪਾਂ ਡੋਂਗੇ ਦੇ ਵਿੱਚ ਕੱਢਣੀ ਕਰਤੀ ਸ਼ੁਰੂ। ਸਬਜ਼ੀ ਆਪਣੀ ਇੱਕਦਮ ਬਣ ਕੇ ਬਹੁਤ ਹੀ ਵਧੀਆ ਸੋਹਣੀ ਤਿਆਰ ਹੋਈ ਹੈ, ਇੱਕਦਮ ਪਰਫੈਕਟ ਹੈਗੀ। ਤੇ ਇਹਨੂੰ ਹੁਣ ਆਪਾਂ ਰੋਟੀ ਨਾਲ, ਪਰਾਂਠੇ ਨਾਲ, ਪੂਰੀਆਂ ਨਾਲ, ਭਟੂਰਿਆਂ ਨਾਲ ਜਾਂ ਚਾਵਲਾਂ ਨਾਲ ਕਿਸੇ ਵੀ ਤਰ੍ਹਾਂ ਆਪਾਂ ਖਾ ਸਕਦੇ ਹਾਂ, ਬਹੁਤ ਹੀ ਜ਼ਿਆਦਾ ਵਧੀਆ ਲੱਗਦੀ ਆ। ਗਰਮੀਆਂ ਦੇ ਵਿੱਚ ਜਦੋਂ ਆਪਾਂ ਸੁੱਕੀਆਂ ਸਬਜ਼ੀਆਂ ਖਾ ਖਾ ਕੇ ਆਪਣਾ ਮਨ ਅੱਕ ਜਾਂਦਾ ਤਾਂ ਫਿਰ ਘਰੇ ਇਹੀ ਚੀਜ਼ਾਂ ਆਪਣੇ ਲਈ ਬਣਦੀਆਂ ਨੇ। ਵਾਈਟ ਚਨੇ ਬਣਾ ਲਓ, ਬਲੈਕ ਚਨੇ ਬਣਾ ਲਓ। ਗ੍ਰੇਵੀ ਵਾਲੀਆਂ ਸਬਜ਼ੀਆਂ ਬਹੁਤ ਘੱਟ ਹੁੰਦੀਆਂ ਨੇਗੀਆਂ, ਬਾਕੀ ਹਰ ਕੋਈ ਖਾਂਦਾ ਨਹੀਂ। ਜਿਹੜੀ ਬਲੈਕ ਚਨੇ ਦੀ ਸਬਜ਼ੀ ਆ ਉਹ ਹਰ ਕੋਈ ਖਾ ਲੈਂਦਾ ਹੈਗਾ, ਬੱਚੇ ਵੀ ਬੜੇ ਖੁਸ਼ ਹੋ ਕੇ ਖਾਂਦੇ ਆ, ਵੱਡੇ ਵੀ ਬੜੇ ਖੁਸ਼ ਹੋ ਕੇ ਖਾਂਦੇ ਆ। ਚਲੋ ਜੀ, ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਿਓ। ਬਾਕੀ ਮਿਲਦੇ ਹਾਂ ਇੱਕ ਨਵੀਂ ਹੋਰ ਵੀਡੀਓ ਨਾਲ, ਇੱਥੇ ਹੀ ਕਰਦੇ ਆਪਾਂ ਵੀਡੀਓ the and. ਤਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।